ਆਸਾ ਮਹਲਾ ਪਹਿਲਾ। ਆਪ ਕਰੇ ਸੱਚ ਅਲਖ ਅਪਾਰ, ਹਉ ਪਾਪੀ ਤੂੰ ਬਖਸ਼ਨਹਾਰ। ਤੇਰਾ ਭਾਣਾ ਸਭ ਕਿਛ ਹੋਵੈ, ਮਨ ਹਠ ਕੀਚੈ ਅੰਤ ਵਿਗੋਵੈ। ਰਹਾਉ। ਮਨਮੁਖੀ ਮਤ ਕੂੜ ਵਿਆਪੀ, ਬਿਨ ਹਰ ਸਿਮਰਨ ਪਾਪ ਸੰਤਾਪੀ। ਦੁਰਮਤ ਤਿਆਗ ਲਾਹਾ ਕਿਛ ਲੇਵੋ, ਜੋ ਉਪਜੈ ਸੋ ਅਲਖ ਅਭੇਵੋ। ਐਸਾ ਹਮਰਾ ਸਖਾ ਸਹਾਈ, ਗੁਰ ਹਰਿ ਮਿਲਿਆ ਭਗਤ ਦ੍ਰਿੜਾਈ। ਸਗਲੀ ਸੌਂਦੀ ਤੋਟਾ ਆਵੈ, ਨਾਨਕ RAM ਨਾਮ ਮਨ ਭਾਵੈ। ਸਗਲੀ ਸੌਦੀ ਤੋਟਾ ਆਵੈ, ਨਾਨਕ RAM ਨਾਮ ਮਨ ਭਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਰਾਗ ਅੰਦਰ ਦਰਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਪਾਵਨ ਬਾਣੀ ਵਿੱਚੋਂ ਅੱਜ ਇਹ ਚੌਵੀਵਾਂ ਸ਼ਬਦ ਜੋ ਹੈ ਅਸੀਂ ਵਿਚਾਰ ਲਈ ਸਾਂਝਾ ਕਰਦੇ ਹਾਂ, ਜਿਸ ਦੇ ਕੇਂਦਰੀ ਭਾਵ, ਮੁੱਖ ਭਾਵ ਰਹਾਉ ਦੀ ਪੰਕਤੀ ਤੇਰਾ ਭਾਣਾ ਸਭ ਕੁਛ ਹੋਵੈ। ਜੋ ਕੁਝ ਵੀ ਸੰਸਾਰ ਤੇ ਹੁੰਦਾ ਉਹ ਜੋ ਤੈਨੂੰ ਭਾਉਂਦਾ ਉਹ ਹੁੰਦਾ। ਜੋ ਤੂੰ ਚਾਹੇ ਕਿ ਨਾ ਹੋਵੇ ਉਹ ਨਹੀਂ ਹੋ ਸਕਦਾ। ਜੋ ਕੁਝ ਹੁੰਦਾ ਤੇਰੇ ਹੁਕਮ, ਤੇਰੇ ਭਾਣੇ, ਤੇਰੀ ਮਰਜ਼ੀ ਅਨੁਸਾਰ ਹੀ ਹੁੰਦਾ। ਜੋ ਤੂੰ ਚਾਹੁੰਦਾ ਹੈ ਉਹ ਹੁੰਦਾ। ਮਨ ਹਠ ਕੀਚੈ ਅੰਤ ਵਿਗੋਵੈ। ਪਰ ਅਕਸਰ ਇਨਸਾਨ ਕੀ ਕਰਦਾ ਕਿ ਆਪਣੇ ਮਨ ਵਿੱਚ ਜੋ ਵਿਚਾਰ ਫੁਰਨੇ ਇਹਦੇ ਇਕੱਤਰ ਹੋਏ ਹੁੰਦੇ ਨੇ, ਜੋ ਸੁਭਾਅ ਸੰਸਕਾਰ ਦੇ ਬਣੇ ਹੁੰਦੇ ਨੇ, ਉਹਨਾਂ ਦੇ ਆਧਾਰ ਤੇ ਆਪਣੇ ਮਨ ਦੀ ਮੱਤ ਅਨੁਸਾਰ ਫੈਸਲੇ ਕਰਦਾ ਹੈ। ਮਨ ਦੀ ਮੱਤ ਅਨੁਸਾਰ ਸੋਚ ਬਣਾਈ ਬੈਠਦਾ ਬਈ ਕੁਝ ਵਾਪਰ ਗਿਆ, ਦੂਜੇ ਨੂੰ ਕਾਰਨ ਸਮਝੇਗਾ, ਹੋਰ ਕੁਝ ਵਾਪਰ ਗਿਆ, ਆਪਣੀ ਗਲਤੀ ਮਹਿਸੂਸ ਕਰੇਗਾ ਵੀ ਮੈਂ ਮੈਂ ਗਲਤ ਕੀਤਾ ਤਾਂ ਹੋਇਆ। ਕੋਈ ਗੁਜ਼ਰ ਗਿਆ, ਹਾਂਜੀ ਇਹ ਗਲਤ ਚੀਜ਼ਾਂ ਖਾਂਦਾ ਪੀਂਦਾ ਸੀ, ਇਹਨੇ ਸਿਹਤ ਬਰਕਰਾਰ ਨਹੀਂ ਰੱਖੀ ਤਾਂ ਮਰ ਗਿਆ। ਮਤਲਬ ਬੰਦਾ ਆਪਣੀ ਮੱਤ ਅਨੁਸਾਰ ਨਿਰਣੇ ਲੈਂਦਾ ਵੀ ਇਹ ਐਸਾ ਹੋ ਸਕਦਾ, ਜਾਂ ਸੋਚਦਾ ਵੀ ਚੰਗੀ ਖੁਰਾਕ ਖਾਵਾਂਗਾ, ਸਿਹਤ ਦੇ ਨਿਯਮਾਂ ਦੀ ਪਾਲਣਾ ਕਰਾਂਗਾ ਤੇ ਮੈਂ ਜ਼ਿਆਦਾ ਜੀ ਲਵਾਂਗਾ। ਇਹ ਆਪਣੀ ਮਨਮਤ ਹੈ, ਗੁਰਬਾਣੀ ਤੋਂ ਮਤ ਨਹੀਂ ਲੈਂਦਾ। ਗੁਰਬਾਣੀ ਕਹਿੰਦੇ ਗੰਗਾ ਘਣ ਘਾਲੇ ਸਭ ਦਿਵਸ ਸਾਸ ਨੇ ਵੱਢਣ ਘਟਣ ਤਿਲ ਸਾਰ। ਇੱਕ ਤਿਲ ਜਿੰਨੇ ਵੀ ਦਿਨ ਜ਼ਿੰਦਗੀ ਦੇ ਘਟਦੇ ਵਧਦੇ ਨਹੀਂ, ਗਿਣ ਕੇ ਭੇਜੇ ਹੋਏ ਨੇ। ਘਨ ਘਾਲੇ ਸਭ ਦਿਵਸ ਸਾਸ, ਦਿਵਸ ਦਿਨ ਸਾਸ ਸਵਾਸ ਗਿਣ ਕੇ ਭੇਜੇ ਹੋਏ ਨੇ। ਕੁਝ ਵੱਧਦਾ ਵੱਧਦਾ ਘਟਦਾ ਨਹੀਂ। ਜਿਸ ਨੇ ਜਲਦੀ ਮੁੱਕਣਾ ਹੁੰਦਾ ਹੈ ਉਹ ਆਪ ਹੀ ਗਲਤ ਰਸਤਾ ਫੜ ਲੈਂਦਾ ਹੈ, ਸਿਹਤ ਬਰਬਾਦ ਕਰਨ ਵਾਲੀ ਚੀਜ਼ਾਂ ਖਾਣ ਲੱਗ ਪੈਂਦਾ ਹੈ।
ਜਿਸ ਨੂੰ ਜ਼ਿਆਦਾ ਜਿਉਣਾ ਹੁੰਦਾ ਹੈ, ਉਸ ਦੀ ਮੱਤ ਕੁਦਰਤ ਉਸੇ ਪਾਸੇ ਲਾ ਦਿੰਦੀ ਹੈ ਕਿ ਆਪਣੀ ਸਿਹਤ ਦੀ ਸੰਭਾਲ ਕਰਦਾ ਹੈ, ਜੀਣ ਦੇ ਸਾਧਨ ਉਹਦੇ ਲਈ ਉਪਲਬਧ ਹੋ ਜਾਂਦੇ ਨੇ। ਤੋ ਇਹ ਰੱਬੀ ਖੇਡ, ਰੱਬੀ ਹੁਕਮ ਨੂੰ ਪੂਰਨ ਤੌਰ ਤੇ ਸਮਝਣਾ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ। ਹੁਕਮ ਨਾ ਕਿਹਾ ਜਾਈ, ਰੱਬੀ ਹੁਕਮ, ਰੱਬੀ ਰੱਬ ਕੀ ਚਾਹੁੰਦਾ ਹੈ, ਇਹ ਇਨਸਾਨ ਨਿਰਣੇ ਨਹੀਂ ਲੈ ਸਕਦਾ। ਪ੍ਰਭੂ ਕੀ ਚਾਹੁੰਦਾ ਹੈ, ਉਹ ਆਪ ਹੀ ਮਾਲਕ ਹੈ, ਆਪ ਹੀ ਸਰਬ ਕਲਾ ਸਮਰੱਥ ਹੈ। ਇਸ ਲਈ ਆਪਣੀ ਮੱਤ ਦਾ ਤਿਆਗ ਕਰਕੇ ਗੁਰੂ ਦੀ ਮੱਤ ਲੈ ਕੇ ਉਸ ਪ੍ਰਭੂ ਦੇ ਆਸਰੇ ਇਹ ਸਮਝਣਾ ਚਾਹੀਦਾ ਹੈ ਕਿ ਤੇਰਾ ਭਾਣਾ ਸਭ ਕੁਛ ਹੋਵੇ, ਜੋ ਤੈਨੂੰ ਭਾਉਂਦਾ ਉਹੀ ਸਭ ਕੁਛ ਹੁੰਦਾ ਹੈ। ਮਨ ਹਠ ਕੀਚੈ, ਜੇ ਮਨ ਹਠ ਨਾਲ ਕੁਝ ਆਪਣੇ ਨਿਰਣੇ ਕਰੀ ਜਾਈਏ, ਅੰਤ ਵਿਗੋਵੈ, ਬੰਦਾ ਆਖਰ ਖੁਆਰ ਹੀ ਹੁੰਦਾ ਹੈ। ਉਹ ਉਹਦੀ ਜਿਹੜੀ ਆਪਣੀ ਕਿਤੇ ਫੈਸਲੇ ਜਿਹੜੇ ਨੇ ਉਹ ਤੋੜ ਨਹੀਂ ਚੜ੍ਹਦੇ ਤੇ ਬੰਦਾ ਲਾਸਟ ਉੱਪਰ ਉਹ ਲਾਜ਼ਮੀ ਹੀ ਹੁੰਦਾ ਹੈ, ਢੀਠ ਰਹਿ ਜਾਂਦਾ, ਬੇਸ਼ਰਮ ਬਣ ਜਾਂਦਾ ਹੈ ਕਿ ਮੈਂ ਕੀ ਕੀਤਾ। ਆਪਣੇ ਫੈਸਲੇ ਜਿਹੜੇ ਨੇ ਉਹਦੇ ਤੋੜ ਚੜ੍ਹਦੇ ਨਹੀਂ ਹਨ। ਆਪ ਕਰੈ ਸੱਚ ਅਲਖ ਅਪਾਰ, ਕਰਦਾ ਤੇ ਉਹ ਪਰਮਾਤਮਾ ਜਿਹੜਾ ਅਲੱਖ ਹੈ, ਲਖਿਆ ਨਹੀਂ ਜਾ ਸਕਦਾ, ਜਿਸ ਦਾ ਸਰੂਪ ਪੂਰਨ ਤੌਰ ਤੇ ਵਰਣਨ ਨਹੀਂ ਹੋ ਸਕਦਾ, ਜਿਸ ਦਾ ਅੰਤ ਪਾਰਾਵਾਰ ਵਰਣਨ ਨਹੀਂ ਹੋ ਸਕਦਾ, ਅਗੰਮ ਗੋਚਰ ਹਸਤੀ ਹੈ। ਆਪ ਕਰੇ ਸੱਚ ਅਲਖ ਅਪਾਰ, ਉਹ ਪਰਮਾਤਮਾ ਜੋ ਅਲੱਖ ਹੈ, ਅਪਾਰ, ਜਿਸ ਦਾ ਕੋਈ ਆਰਲਾ ਪਾਰਲਾ ਬੰਨਾ ਨਹੀਂ ਲੱਭ ਸਕਦਾ, ਇਤਨੀ ਬੇਅੰਤ ਹਸਤੀ ਹੈ, ਹਰ ਪਾਸੇ ਵਿਆਪਕ ਹੈ, ਕੋਈ ਥਾਂ ਉਸ ਤੋਂ ਖਾਲੀ ਨਹੀਂ। ਉਹ ਆਪ ਹੀ ਸਭ ਕੁਝ ਕਰਦਾ ਹੈ, ਸਰੀਰਾਂ ਵਿੱਚ ਵਿਆਪਕ ਹੋ ਕੇ, ਹਰ ਜੀਵ ਜੰਤ ਵਿੱਚ ਆਪ ਹੀ ਸਮਾ ਕੇ, ਉਸ ਦੀ ਸ਼ਕਤੀ ਰਾਹੀਂ ਹੀ ਹਰ ਸਰੀਰ ਕਰਮ ਕਰਦਾ ਹੈ ਉਹਦੇ ਹੁਕਮ ਵਿੱਚ। ਹੂੰ ਪਾਪੀ ਤੂੰ ਬਖਸ਼ਣਹਾਰ, ਪਰ ਮੈਂ ਜਿਹੜਾ ਆਪਣੇ ਮਨ ਦੇ ਆਸਰੇ ਚੱਲ ਕੇ ਆਪਣੀ ਮਰਜ਼ੀ ਦੇ ਨਿਰਣੇ ਕਰਦਾ ਫਿਰਦਾ, ਆਪਣੀ ਓਪੀਨੀਅਨ ਬਣਾਈ ਫਿਰਦਾ ਆਪਣੇ ਮਨ ਦੀ ਮੱਤ ਅਨੁਸਾਰ। ਅਸੀਂ ਇਹ ਨਹੀਂ ਸਮਝਦੇ ਕਿ ਅਸੀਂ ਜੈਸੇ ਕਿਸੇ ਵਾਤਾਵਰਨ, ਜੈਸੇ ਕਿਸੇ ਮਾਹੌਲ ਵਿੱਚ ਸਾਡੀ ਪਰਵਰਿਸ਼ ਹੁੰਦੀ ਹੈ, ਜਿਸ ਕਿਸਮ ਦੀ ਸਾਨੂੰ ਸੰਗਤ ਮਿਲਦੀ ਹੈ, ਜਿਸ ਕਿਸਮ ਦੇ ਸਾਡਾ ਉਹ ਕਰਮ, ਸੁਭਾਅ, ਸੰਸਕਾਰ ਬਣ ਜਾਂਦੇ ਨੇ, ਉਹਨਾਂ ਦੇ ਅਧੀਨ ਹੀ ਅਸੀਂ ਸੋਚਦੇ ਹਾਂ, ਉਹਨਾਂ ਦੇ ਅਧੀਨ ਸੋਚਦੇ ਹਾਂ। ਸਾਡੀ ਸੋਚ ਜਿਹੜੀ ਹੈ ਉਹ ਆਜ਼ਾਦ ਨਹੀਂ ਹੁੰਦੀ ਕਿ ਆਜ਼ਾਦ ਰਹਿ ਕੇ, ਨਿਰਪੱਖ ਰਹਿ ਕੇ ਨਿਰਣੇ ਕਰੇ। ਆਮ ਤੌਰ ਤੇ ਅਸੀਂ ਜਿਸ ਮਾਹੌਲ ਵਿੱਚ ਰਚੇ ਮਿਚੇ ਹਾਂ, ਉਸ ਮਾਹੌਲ ਅਨੁਸਾਰ ਜੋ ਸਾਡੀ ਮੱਤ ਬਣਿਆ ਹੁੰਦਾ ਹੈ, ਜੋ ਸੋਚ ਬਣੀ ਹੁੰਦੀ ਹੈ, ਉਸ ਅਨੁਸਾਰ ਹੀ ਸਾਡੀ ਮੱਤ ਨਿਰਣੇ ਕਰਦੀ ਹੈ। ਉਹ ਕਦੇ ਪੂਰੇ ਸਹੀ ਨਹੀਂ ਹੋ ਸਕਦੇ। ਤੇ ਇਸ ਲਈ ਕਹਿੰਦੇ ਨੇ ਹੂੰ ਪਾਪੀ ਤੂੰ ਬਖਸ਼ਣ, ਮੈਂ ਤਾਂ ਪਾਪੀ ਹਾਂ ਵੀ ਆਪਣੀ ਮੱਤ ਦੇ ਆਧਾਰ ਤੇ ਸਮਝ ਦੁਨੀਆ ਨੂੰ ਸਮਝਣ ਦਾ ਯਤਨ ਕਰਦਾ, ਪਰ ਇਹ ਮੈਂ ਫੇਲ ਹੋ ਜਾਂਦਾ ਇਹਦੇ ਵਿੱਚ। ਇਹ ਹੈ ਤੇ ਸਾਰੀ ਤੇਰੀ ਖੇਡ ਹੈ। ਮਨਮੁਖੀ ਮਤ ਕੂੜ ਵਿਆਪੀ, ਕਿਉਂਕਿ ਮਨਮੁਖ ਬੰਦਾ ਜਿਹੜਾ ਆਪਣੇ ਮਨ ਦੀ ਮਰਜ਼ੀ ਨਾਲ ਚੱਲਣ ਵਾਲਾ, ਆਪਣੇ ਮਨ ਦੇ ਕੀਤੇ ਫੈਸਲੇ ਹੀ ਸੱਚੇ ਨਿਰਣੇ ਸਮਝਣ ਵਾਲਾ ਜਾਂ ਸਹੀ ਸਮਝਣ ਵਾਲਾ ਜਿਹੜਾ ਹੈ, ਉਹਦੀ ਮੱਤ ਫਿਰ ਕੂੜ ਨਾਲ ਜੁੜ ਜਾਂਦੀ ਹੈ, ਉਹ ਸੰਸਾਰ ਨਾਲ ਜੁੜ ਜਾਂਦਾ। ਮੋਹ ਮਾਨਾ ਦੂਜੇ ਭਾਵ ਵਿੱਚ ਕੂੜ ਜਿਹੜਾ ਸੰਸਾਰ, ਇਸ ਕੂੜ ਨਾਲ ਜੁੜ ਜਾਂਦਾ ਹੈ, ਇਸ ਨੂੰ ਸੱਚ ਸਮਝਣ ਲੱਗ ਪੈਂਦਾ। ਸਰੀਰ ਕੂੜ ਹੈ, ਸਦਾ ਨਹੀਂ ਰਹਿਣ ਵਾਲਾ, ਇਹਨੂੰ ਸੱਚ ਸਮਝਣ ਲੱਗ ਪੈਂਦਾ, ਭੁੱਲ ਹੀ ਜਾਂਦਾ ਕਿ ਸਰੀਰ ਨੇ ਸਦਾ ਨਹੀਂ ਰਹਿਣਾ। ਔਰ ਇਹ ਵੀ ਕੋਈ ਪਤਾ ਨਹੀਂ ਕਿ ਕਿਹੜੀ ਘੜੀ ਆਵੇਗੀ, ਇੱਕ ਦਮ ਦਾ, ਇੱਕ ਸਵਾਸ ਦਾ ਭਰੋਸਾ ਨਹੀਂ। ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ।
ਹਰ ਜਪਦਿਆਂ ਖਿਨ ਢਿੱਲ ਨਾ ਕੀਜੈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹ ਆਵੈ ਕਿ ਨਾ ਆਵੈ ਰਾਮ। ਇਤਨਾ ਵੀ ਭਰੋਸਾ ਨਹੀਂ ਕਿ ਸਾਹ ਬਾਹਰ ਮੂੰਹ ਚੋਂ ਆਇਆ ਤੇ ਮੁੜ ਕੇ ਅੰਦਰ ਵੀ ਖਿੱਚ ਸਕੀਏ ਨਾ ਖਿੱਚ ਸਕੀਏ, ਜਾਂ ਅੰਦਰ ਗਿਆ ਤੇ ਮੁੜ ਕੇ ਬਾਹਰ ਸਾਹ ਕੱਢਣ ਜੋਗੇ ਵੀ ਅਸੀਂ ਹੋਈਏ ਕਿ ਨਾ ਹੋਈਏ। ਇਤਨਾ ਵੀ ਵਿਲਮ ਨਹੀਂ, ਇਤਨਾ ਵੀ ਜਿਹੜੀ ਮੋਹਲਤ ਹੈ ਉਹ ਨਹੀਂ ਮਿਲਦੀ। ਇਸ ਲਈ ਮਨ ਮਨਮੁਖ ਐਵੇਂ ਆਪਣੇ ਮਤ ਅਨੁਸਾਰ ਫੈਸਲੇ ਕਰੀ ਜਾਂਦਾ, ਜੋ ਉਸ ਨੂੰ ਅੱਜ ਤੱਕ ਗਿਆਨ ਮਿਲਿਆ ਉਹਦੇ ਆਧਾਰ ਤੇ ਹੀ ਉਹ ਫੈਸਲੇ ਕਰੀ ਜਾਂਦਾ। ਮਨਮੁਖ ਕੀ ਮਤ ਕੂੜ ਵਿਆਪੀ, ਇਸ ਲਈ ਫਿਰ ਇਸ ਨੂੰ ਕੂੜ ਚਿੰਬੜ ਜਾਂਦਾ। ਅੱਜ ਤੁਸੀਂ ਦੇਖ ਲਓ, ਬਹੁਤਾਤ ਦੁਨੀਆ ਦੀ ਉਹ ਕੂੜ ਨਾਲ ਹੀ ਜੁੜੀ ਹੈ, ਝੂਠ ਨਾਲ ਹੀ ਜੁੜੀ ਹੈ। ਇਨਸਾਨੀਅਤ ਨਾਂ ਦੀ ਚੀਜ਼ ਜਿਹੜੀ ਇਸੇ ਉਸੇ ਮੁੱਕਦੀ ਜਾ ਰਹੀ ਹੈ ਕਿ ਇੱਕ ਇਨਸਾਨ ਆਪਣੇ ਮਨ ਅਨੁਸਾਰ ਜੋ ਚਾਹੁੰਦਾ, ਬੰਦਾ ਉਸ ਦੇ ਪਿੱਛੇ ਪੈ ਜਾਂਦਾ, ਫਿਰ ਗਲਤ ਗਲਤ ਕੰਮ ਕਰਦਾ, ਕੂੜੇ ਕਰਮ ਕਰਦਾ, ਮਾੜੇ ਕਰਮ ਕਰਦਾ, ਕਿਉਂਕਿ ਮਨਮੁਖ ਹੈ, ਮਨ ਮਰਜ਼ੀ ਨਾਲ ਜਿਉਂਦਾ, ਆਪਣੇ ਮਤ ਤੇ ਭਰੋਸਾ ਕਰਕੇ, ਆਪਣੇ ਮਨ ਤੇ ਭਰੋਸਾ ਕਰਕੇ। ਤੇ ਗੁਰਬਾਣੀ ਦੀ ਕਹਿੰਦੀ ਹੈ, ਮਨ ਤੇ ਭਰੋਸਾ ਨਾ ਕਰਿਓ, ਮਨ ਖੁੱਟ ਹਰ ਤੇਰਾ ਨਹੀਂ ਵਿਸਾਸ। ਤੂੰ ਅਦ ਮਹਾ ਉਦਮਾਦਾ, ਖਰ ਕਾ ਪੇਕਰ ਤੂੰ ਛੂਟਾ ਜੋ ਉਪਰ ਲਾਦਾ। ਤੇ ਤੂੰ ਤੇ ਮਹਾ ਖਰੂਦੀ ਹੈ, ਤੂੰ ਤੇ ਬੰਦਰ ਦੀ ਤਰ੍ਹਾਂ ਟਿਕਦਾ ਹੀ ਨਹੀਂ ਇੱਕ ਥਾਂ ਤੇ। ਮਨ ਮਨ ਤੇ ਕਦੇ ਇੱਕ ਚੀਜ਼ ਤੇ ਤ੍ਰਿਪਤ ਨਹੀਂ ਹੋਇਆ, ਤੇ ਇਹਦਾ ਵਸਾਹ ਕਰਨਾ ਬੜੀ ਗਲਤੀ ਹੈ। ਗੁਰਬਾਣੀ ਕਹਿ ਰਹੀ ਹੈ ਕਿ ਮਨ ਦਾ ਭਰੋਸਾ ਨਾ ਕਰਿਓ ਬਾਈ, ਇਹ ਤੁਹਾਨੂੰ ਕਿਹੜੇ ਪਾਸੇ ਲਾ ਦੇਗਾ। ਤੇ ਜੇ ਮਨ ਦੇ ਪਿੱਛੇ ਹੀ ਤੁਰਨਾ ਹੈ, ਮਨਮੁਖ ਬਣ ਕੇ ਤੁਰਨਾ ਹੈ, ਤੇ ਫਿਰ ਮਤ ਕੂੜ ਵਿਆਪੀ। ਫਿਰ ਮਨਮੁਖ ਦੀ ਮਤ ਜਿਹੜੀ ਨਾ, ਉਹ ਕੂੜ 'ਚ ਹੀ ਫਸੀ ਰਹਿੰਦੀ ਹੈ। ਬਿਨ ਹਰ ਸਿਮਰਨ ਪਾਪ ਸੰਤਾਪੀ। ਜਦੋਂ ਪ੍ਰਭੂ ਸਿਮਰਨ ਨਹੀਂ ਕਰਦਾ, ਇਹ ਗੱਲ ਭੁੱਲ ਜਾਂਦਾ ਹੈ ਕਿ ਜੋ ਕੁਝ ਹੋ ਰਿਹਾ ਰੱਬ ਦੇ ਹੁਕਮ 'ਚ ਹੋ ਰਿਹਾ, ਰੱਬ ਦੇ ਭਾਣੇ ਵਿੱਚ ਹੋ ਰਿਹਾ, ਰੱਬ ਦੀ ਮਰਜ਼ੀ ਨਾਲ ਹੋ ਰਿਹਾ। ਜਦੋਂ ਇਹ ਚੀਜ਼ ਇਹਦੇ ਮਨ ਵਿੱਚ ਨਹੀਂ ਹੁੰਦੀ, ਇਸ ਚੀਜ਼ ਦਾ ਸਿਮਰਨ ਨਹੀਂ ਰਹਿੰਦਾ, ਪਾਪ ਸੰਤਾਪੀ, ਫਿਰ ਇਹਦੇ ਕੋਲੋਂ ਕਰਮ ਪਾਪਾਂ ਵਾਲੇ ਹੁੰਦੇ ਨੇ, ਮਾੜੇ ਕਰਮ ਹੁੰਦੇ ਨੇ, ਜਿਹਦੇ ਕਾਰਨ ਸੰਤਾਪ ਭੋਗਦਾ, ਦੁੱਖ ਭੋਗਦਾ। ਦੁਖੀ ਵੀ ਆਪ ਹੀ ਹੁੰਦਾ, ਆਪ ਹੀ ਆਪਣੇ ਕਰਮਾਂ ਦੇ ਆਧਾਰ ਤੇ ਦੁਖੀ ਹੁੰਦਾ। ਦੁਰਮਤ ਤਿਆਗ ਲਾਹਾ ਕਿਛ ਲੇਵੂ। ਇਸ ਲਈ ਭਾਈ ਗੁਰੂ ਸਾਹਿਬ ਪ੍ਰੇਰਨਾ ਕਰਦੇ ਨੇ, ਇਹ ਭੈੜੀ ਮੱਤ ਤਿਆਗ ਦਿਓ ਬਾਈ, ਆਪਣੇ ਮਤ ਦੇ ਆਸਰੇ ਨਾ ਚਲੋ, ਗੁਰੂ ਦੀ ਮੱਤ ਦੇ ਆਸਰੇ ਚਲੋ, ਕਿ ਗੁਰੂ ਪ੍ਰਭੂ ਨਾਲ ਇੱਕ ਮਿੱਕ ਹੈ। ਗੁਰੂ ਕੋਲ ਜੋ ਵਿਚਾਰ ਆ ਰਹੇ ਨੇ ਉਹ ਪ੍ਰਭੂ ਦੇ ਹੁਕਮ ਆ ਰਹੇ ਨੇ, ਰੱਬੀ ਹੁਕਮ ਆ ਰਹੇ ਨੇ। ਗੁਰ ਮੈਂ ਆਪ ਸਮੋਈ ਸ਼ਬਦ ਵਰਤਾਇਆ, ਗੁਰ ਮੈਂ ਆਪ ਰਖਿਆ ਕਰਤਾਰੇ। ਗੁਰੂ ਜੋ ਬੋਲਦਾ ਹੈ ਰੱਬੀ ਹੁਕਮ ਅਨੁਸਾਰ ਬੋਲਦਾ ਹੈ। ਹੂੰ ਆਪੂ ਬੋਲਣਾ ਜਾਣਦਾ ਮੈਂ ਕਿਹਾ ਸਭ ਹੁਕਮ ਆਓ ਜੀਓ। ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀਂ ਗਿਆਨ ਵੇ ਲਾਲੋ। ਇਸ ਲਈ ਗੁਰੂ ਵੱਲੋਂ ਜਿਹੜੀ ਮੱਤ ਮਿਲਦੀ ਹੈ ਉਹਦੇ ਨਾਲ ਹੀ ਇਹ ਸਾਡੀ ਆਪਣੀ ਮੱਤ ਜਿਹੜੀ ਭੈੜੀ ਮੱਤ ਇਹ ਦੂਰ ਹੁੰਦੀ। ਦੁਰਮਤ ਤਿਆਗ, ਇਹਨੂੰ ਤਿਆਗ ਕਰੋ ਬਾਈ। ਲਾਹਾ ਕਿਛ ਲੇਵੋ, ਤੇ ਸਹੀ ਲਾਵਾ ਲਓ, ਸਹੀ ਲਾਭ ਖੱਟੋ। ਕਿਹੜਾ? ਗੁਰੂ ਦੀ ਮੱਤ ਲੈ ਕੇ ਸੁਚੱਜਾ ਜੀਵਨ ਜੀਉਣ ਦਾ ਲਾਹਾ ਖੱਟੋ, ਤਾਂ ਕਿ ਜਿਹੜੇ ਪਾਪ ਸੰਤਾਪੀ ਸਾਡੀ ਅਵਸਥਾ ਹੈ ਉਸ ਕੋਲੋਂ ਬਚ ਜਾਈਏ। ਜੋ ਉਪਜੈ ਸੋ ਅਲਖ ਅਭੇਵੂ। ਜੋ ਕੁਝ ਵੀ ਸੰਸਾਰ 'ਚ ਹੋਇਆ ਹੈ, ਹੋ ਰਿਹਾ ਹੈ, ਪੈਦਾ ਹੋ ਰਿਹਾ ਹੈ, ਉਹ ਤੇ ਉਸ ਅਲਖ ਅਭੇਵ ਪ੍ਰਭੂ ਦੀ ਵਜ੍ਹਾ ਨਾਲ ਹੈ। ਉਹ ਪ੍ਰਮਾਤਮਾ ਹੀ ਕਰ ਰਿਹਾ ਸਭ ਕੁਝ। ਇਹ ਗੱਲ ਮਨ ਤੇ ਇੱਕ ਵਿਸ਼ਵਾਸ ਬਣਾ ਲਵੋ, ਉਸ ਦੇ ਕੀਤੇ ਵਿੱਚ ਤੁਸੀਂ ਕੋਈ ਦਖਲ ਨਹੀਂ ਦੇ ਸਕਦੇ।
ਜੋ ਉਸਨੇ ਵਰਤਣਾ, ਉਸਨੇ ਵਰਤ ਜਾਣਾ ਹੈ। ਜੋ ਹੁਕਮ ਹੋਣਾ, ਉਹ ਸਾਨੂੰ ਉਹ ਸਾਨੂੰ ਭੋਗਣਾ ਪੈਣਾ। ਰੱਬ ਦੀ ਰਜ਼ਾ ਵਿੱਚ ਤੁਰਨਾ ਹੀ ਪੈਣਾ। ਕਈ ਲੋਕ ਕਹਿੰਦੇ ਨੇ ਜੀ, ਸਾਰੀ ਦੁਨੀਆ ਕਿਹੜੀ ਰੱਬ ਦੇ ਭਾਣੇ ਨੂੰ ਮੰਨਦੀ ਹੈ? ਨਾਸਤਿਕ ਲੋਕ ਜਿਹੜੇ ਨੇ, ਅਥੀਸਟ ਲੋਕ ਨੇ, ਉਹ ਕਿਹੜੇ ਰੱਬ ਦੇ ਹੁਕਮ ਵਿੱਚ ਤੁਰਦੇ ਨੇ? ਬਿਲਕੁਲ ਤੁਰਦੇ ਨੇ ਜੀ। ਰੱਬ ਦੇ ਹੁਕਮ ਤੋਂ ਬਾਹਰੋਂ ਵੀ ਨਹੀਂ ਜਾ ਸਕਦੇ। ਹੁਕਮਾਂ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਅਗਰ ਐਸੀ ਗੱਲ ਹੈ ਤੇ ਜਿਹੜੇ ਨਾਸਤਿਕ ਨੇ, ਰੱਬ ਦੀ ਹਸਤੀ ਨੂੰ ਨਹੀਂ ਮੰਨਦੇ, ਉਹਨਾਂ ਨੂੰ ਕਹੋ ਵੀ ਤੁਸੀਂ ਆਪਣੀ ਮਰਜ਼ੀ ਨਾਲ ਜਨਮ ਲੈ ਕੇ ਦੱਸੋ, ਆਪਣੀ ਮਰਜ਼ੀ ਨਾਲ ਮਰ ਕੇ ਦੱਸੋ। ਤੁਸੀਂ ਆਪਣੀ ਮਰਜ਼ੀ ਫਿਰ ਸਵਾਸ ਨਾ ਲਵੋ, ਰੱਬ ਦੀ ਪੈਦਾ ਕੀਤੀ ਪਵਨ ਦੇ ਸਵਾਸ ਨਾ ਲਵੋ ਨਾ, ਆਪਣੀ ਕੋਈ ਹਵਾ ਬਣਾ ਲਓ ਜਿਹਦੇ ਸਵਾਸ ਦੇ ਸਿਰ ਤੇ ਜ਼ਿੰਦਗੀ ਗੁਜ਼ਾਰ ਸਕੋ। ਰੱਬ ਦੀ ਦਿੱਤੀਆਂ ਦਾਤਾਂ ਨਾ ਵਰਤੋ ਫਿਰ। ਪ੍ਰਭੂ ਨੂੰ ਨਹੀਂ ਮੰਨਦੇ, ਉਸਦੀ ਦਿੱਤੀਆਂ ਦਾਤਾਂ ਕਿਉਂ ਮੰਨਦੇ ਹੋ? ਉਹਦੀ ਬਣਾਈ ਕੁਦਰਤ ਨੂੰ ਕਿਉਂ ਭੋਗਦੇ ਹੋ ਫਿਰ? ਸਾਰਾ ਕੁਝ ਖਾ ਉਹਦਾ ਰਹੇ ਹੋ, ਪਹਿਨ ਉਹਦਾ ਰਹੇ ਹੋ, ਸਵਾਸ ਉਹਦੇ ਲੈ ਰਹੇ ਹੋ, ਉਹਦਾ ਦਿੱਤਾ ਤਨ ਭੋਗ ਰਹੇ ਹੋ, ਉਹਦੇ ਵਿੱਚ ਤਨ ਵਿੱਚ ਜਿਹੜੀ ਸ਼ਕਤੀ ਉਹਦੀ ਹੈ ਉਹਦੇ ਰਾਹੀਂ ਤੁਰ ਫਿਰ ਰਹੇ ਹੋ, ਹੈ ਜੀ ਅਸੀਂ ਉਹਨੂੰ ਮੰਨਦੇ ਹੀ ਨਹੀਂ। ਫਿਰ ਇਸ ਤੋਂ ਬਾਅਦ ਗੁਰੂ ਸਾਹਿਬ ਕਹਿੰਦੇ, ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾਉ। ਜਿਹੜਾ ਰੱਬ ਦੀ ਹਸਤੀ ਵਿੱਚ ਵਿਸ਼ਵਾਸ ਨਹੀਂ ਰੱਖਦਾ ਨਾ, ਨਾਮ ਨਹੀਂ ਮੰਨਦਾ ਪ੍ਰਭੂ ਦੇ ਨੂੰ, ਪ੍ਰਭੂ ਦੀ ਹਸਤੀ ਨੂੰ ਨਹੀਂ ਮੰਨਦਾ, ਮੂਰਖਾਂ ਸਿਰ ਮੂਰਖ ਹੈ, ਪਰਲੇ ਦਰਜੇ ਦਾ ਮੂਰਖ ਹੈ ਉਹ, ਉਸ ਨੂੰ ਦਿਸਦਾ ਹੀ ਕੱਖ ਨਹੀਂ, ਉਹ ਮਾਨੋ ਅੱਖਾਂ ਦਾ ਅੰਨ੍ਹਾ ਹੈ। ਗੁਰੂ ਸਾਹਿਬ ਨੇ ਕਿਹਾ, ਅੰਧੇ ਇਹ ਨਾ ਆਖੀਂ ਜਿਨ ਮੁਖ ਲੋਇ ਨਾਹਿ, ਅੰਧੇ ਸੇਈ ਨਾਨਕਾ ਜੇ ਖਸਮੁ ਕੁੱਥੇ ਜਾਏ। ਜਿਹੜੇ ਆਪਣੇ ਖਸਮ ਮਾਲਕ ਤੋਂ ਵਾਂਝੇ ਨੇ, ਜਿਨ੍ਹਾਂ ਨੂੰ ਉਸਦਾ ਗਿਆਨ ਨਹੀਂ, ਅਨੁਭਵ ਨਹੀਂ ਹੋਇਆ ਤੇ ਉਹਦੀ ਹਸਤੀ ਵਿੱਚ ਵਿਸ਼ਵਾਸ ਨਹੀਂ ਕਰਦੇ, ਗੁਰੂ ਸਾਹਿਬ ਉਹਨਾਂ ਨੂੰ ਅੰਨ੍ਹੇ ਸਮਝਦੇ ਨੇ, ਅੰਨ੍ਹੇ ਵਾਲੇ ਕੰਮ ਕਰਦੇ ਨੇ। ਉਹਨਾਂ ਦੀ ਅੱਖਾਂ ਹੀ ਨਹੀਂ ਖੁੱਲ੍ਹੀਆਂ ਅਜੇ ਤੱਕ, ਜ਼ਾਹਿਰਾ ਜ਼ਹੂਰ ਪ੍ਰਭੂ ਨੂੰ ਦੇਖ ਹੀ ਨਹੀਂ ਸਕਦੇ। ਜੋ ਉਪਜੈ ਸੋ ਅਲਖ ਅਭੇਵੋ, ਇਹ ਸਮਝੋ ਕਿ ਜੋ ਕੁਝ ਉਪਜ ਰਿਹਾ, ਜੋ ਕੁਝ ਬਣ ਰਿਹਾ, ਸਭ ਉਹਦੇ ਹੁਕਮ ਵਿੱਚ ਹੈ। ਐਸਾ ਹਮਰਾ ਸਖਾ ਸਹਾਈ, ਉਹ ਸਾਡਾ ਪ੍ਰਭੂ ਤੇ ਇਸ ਕਿਸਮ ਦਾ ਸਾਥੀ ਹੈ ਸਾਡਾ, ਇਸ ਕਿਸਮ ਦਾ ਸਹਾਇਤਾ ਕਰਨ ਵਾਲਾ ਹੈ ਕਿ ਗੁਰ ਹਰਿ ਮਿਲਿਆ ਭਗਤ ਦ੍ਰਿੜਾਈ, ਫਿਰ ਵੀ ਸਾਡੇ ਤੇ ਮਿਹਰ ਕਰਦਾ ਹੈ, ਕੋਸ਼ਿਸ਼ ਕਰਦਾ ਹੈ ਕਿ ਗੁਰੂ ਨੂੰ ਮਿਲ ਪਈਏ। ਉਸਨੇ ਹੀ ਸੰਸਾਰ ਤੇ ਗੁਰੂ ਰੂਪ ਧਾਰਿਆ, ਇਨਸਾਨ ਦੇ ਵਿੱਚ ਹੋ ਕੇ ਰੱਬੀ ਰੂਪ ਧਾਰ ਕੇ ਰੱਬੀ ਗਿਆਨ ਬਖਸ਼ਿਆ। ਅਜੇ ਵੀ ਉਸਨੇ ਮਿਹਰ ਹੀ ਕੀਤੀ। ਅਸੀਂ ਉਸ ਮਿਹਰ ਤੋਂ ਵਾਂਝੇ ਰਹਿ ਜਾਈਏ, ਰੋਸ਼ਨੀ ਹੋਵੇ ਪਰ ਅਸੀਂ ਅੱਖਾਂ ਬੰਦ ਕਰਕੇ ਬਹਿ ਜਾਈਏ, ਸਾਡੀ ਉਹ ਅਵਸਥਾ ਹੈ। ਗੁਰ ਹਰ ਮਿਲਿਆ ਭਗਤ ਦ੍ਰਿੜਾਈ, ਉਸਨੇ ਗੁਰੂ ਮਿਲਾਇਆ ਅਤੇ ਗੁਰੂ ਮਿਲਣ ਦੇ ਨਾਲ ਉਸਨੇ ਭਗਤੀ ਦ੍ਰਿੜ ਕਰਵਾਈ ਹੈ, ਰੱਬ ਦੀ ਬੰਦਗੀ ਦ੍ਰਿੜ ਕਰਵਾਈ। ਸਗਲੀ ਸੌਂਦੀ ਤੋਟਾ ਆਵੈ, ਨਹੀਂ ਤਾਂ ਅਸੀਂ ਆਪਣੀ ਮੱਤ ਅਨੁਸਾਰ ਜਿਹੜੇ ਅਸੀਂ ਦੁਨੀਆ ਦੇ ਜਿੰਨੇ ਵੀ ਸੌਦੇ ਇਕੱਠੇ ਕਰੀ ਜਾ ਰਹੇ ਹਾਂ, ਜੋ ਸਾਜ਼ੋ ਸਮਾਨ ਪਿੱਛੇ ਪਏ ਹੋਏ ਆ ਨਾ, ਇਹ ਤੋਟਾ ਆਵੈ, ਇਹਦੀ ਘਾਟਾ ਹੀ ਘਾਟਾ ਹੈ, ਕੁਛ ਨਹੀਂ ਜਾਂਦਾ ਨਾਲ, ਕੁਛ ਕੰਮ ਨਹੀਂ ਆਉਂਦਾ। ਪ੍ਰਭੂ ਵੱਲੋਂ ਮਿਹਰ ਨਾ ਹੋਵੇ, ਸੁੱਖ ਨਾ ਹੋਵੇ, ਸੁੱਖ ਤੇ ਸਾਧਨ ਹੋਣਗੇ ਪਰ ਸੁੱਖ ਨਹੀਂ ਹੋਏਗਾ। ਮਖਮਲੀ ਡਨਲਪ ਦੇ ਬਿਸਤਰੇ ਹਨ ਪਰ ਨੀਂਦ ਨਹੀਂ ਹੈ, ਨੀਂਦ ਨਹੀਂ ਹੈ। ਧਨ ਦੌਲਤ ਬਹੁਤ ਹੈ, ਖਾਣ ਪੀਣ ਨੂੰ ਅੰਬਾਰ ਲੱਗੇ ਹੋਏ ਨੇ, ਲੇਕਿਨ ਖਾਣ ਨਹੀਂ ਹੁੰਦਾ, ਖਾਣ ਯੋਗ ਹੀ ਨਹੀਂ ਰਹੇ ਅਸੀਂ।
ਉਹ ਜੋ ਸੁੱਖ ਉਸਨੇ ਦੇਣਾ ਹੀ ਉਹੀ ਮਾਣ ਸਕਾਂਗੇ। ਜੋ ਸੁੱਖ ਪ੍ਰਭੂ ਵੱਲੋਂ ਸਾਡੇ ਲਈ ਨਹੀਂ ਨਾ, ਉਹ ਅਸੀਂ ਨਹੀਂ ਮਾਣ ਸਕਦੇ। ਅਸੀਂ ਆਪਣੇ ਮਰਜ਼ੀ ਨਾਲ ਇਕੱਠੇ ਕੀਤੇ ਸੌਦੇ ਨਾਲ ਸੁੱਖ ਨਹੀਂ ਮਾਣ ਸਕਦੇ। ਸਗਲੀ ਸੋਧੀ ਤੋਟਾ ਆਵੈ, ਤੋਟਾ ਹੀ ਹੈ, ਘਾਟਾ ਹੀ ਹੈ। ਨਾਨਕ ਰਾਮ ਨਾਮ ਮਨ ਭਾਵੈ। ਹੇ ਨਾਨਕ, ਸਭ ਤੋਂ ਪਹਿਲੀ ਗੱਲ ਇਹ ਹੈ ਕਿ ਪ੍ਰਮਾਤਮਾ ਨਾਮ ਮਨ ਵਿੱਚ ਪਾਉਣ ਲੱਗ ਪਏ, ਪ੍ਰਭੂ ਦਾ ਪਿਆਰ ਜਾਗ ਪਏ, ਪ੍ਰਭੂ ਦੀ ਬੰਦਗੀ ਪਿਆਰੀ ਲੱਗਣ ਲੱਗ ਪਏ, ਰੱਬੀ ਹੋਂਦ ਦਾ ਵਿਸ਼ਵਾਸ ਪਿਆਰਾ ਲੱਗਣ ਲੱਗ ਪਵੇ। ਇਸ ਵਿਸ਼ਵਾਸ ਅਸੀਂ ਜੀਵੀਏ, ਮਨ ਦੀ ਮਤ ਤਿਆਗੇ। ਮਨ ਕੀ ਮਤ ਤਿਆਗੋ ਅੰਧੇ। ਅੰਧੇ ਹਾਂ ਅਸੀਂ ਅਗਰ ਮਨ ਦੀ ਮੱਤ ਦੇ ਉੱਤੇ ਤੁਰਦੇ ਹਾਂ। ਆਪਣੀ ਮਨ ਦੀ ਮੱਤ ਤੇ ਕਦੇ ਭਰੋਸਾ ਨਹੀਂ ਕਰਨਾ, ਗੁਰੂ ਦੀ ਮੱਤ ਤੇ ਭਰੋਸਾ ਕਰਕੇ ਹੀ ਜੀਵਨ ਸੁਖੀ ਹੋ ਸਕਦਾ ਹੈ, ਇਨਸਾਨੀ ਜੀਵਨ ਸਫਲ ਹੋ ਸਕਦਾ ਹੈ, ਇਹਦਾ ਮਨੋਰਥ ਪੂਰਾ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।